ਕਾਲ ਕਾਲ।
ਸਬਸਕ੍ਰਾਈਬ ਕਰੋ, ਨਾਲ ਫੋਲੋ ਵੀ ਕਰਿਓ।
ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ? ਤੇ ਤੁਹਾਨੂੰ ਅੱਜ ਇੱਕ ਘੈਂਟ ਚੀਜ਼ ਦਿਖਾਉਣੇ ਆ ਸੀ ਨਾ। ਸਾਡੇ ਅਕਾਲ ਨੂੰ ਘੁਮਾਉਣ ਵਾਸਤੇ ਆਏ ਸੀ ਘੋੜੇ ਨੂੰ, ਤੇ ਮੋਟਰ ਦੇ ਜਵਾਕਾਂ ਨੇ ਮਸਤੀਆਂ ਦੇਖ ਕੇ ਨਾ ਆਪ ਦੇ ਦਿਨ ਚੇਤੇ ਆਏ। ਪਿੱਛੇ ਵੀ ਉਹ ਜਵਾਕ ਜਿਹੇ ਖੇਡਣ ਡਏ ਨੇ, ਓਹੋ ਪਿੱਛੇ ਮੋਟਰ ਤੇ ਵੀ ਗਾਹ ਪੈਣ ਡਿਆ ਜਵਾਕਾਂ ਦਾ। ਤੁਹਾਨੂੰ ਦਿਖਾਉਣਾ ਮੈਂ। ਕਿੱਧਰ ਗਿਆ ਘੋੜਾ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਓ ਓਏ, ਫਤਿਹ ਬੁਲਾਓ ਓਏ।
ਹੈਲੋ
ਸਾ ਵਾਹਿਗੁਰੂ ਜੀ ਕੀ ਫਤਿਹ। ਮਾਰੋ ਛਾਲ,
ਆਉਂਦਾ ਨਜ਼ਾਰਾ ਓਏ।
ਸੱਟ ਨਾ ਖਾ ਲਿਓ।
ਆ ਵੀ ਉਮਰ ਹੁੰਦੀ ਆ ਨਾ।
ਹੋਰ ਆਪਾਂ ਵੀ ਵੜਦੀ ਲਾ ਕੇ ਕੱਪੜੇ।
ਨਾ ਨਾ ਕਾਹਨੂੰ।
ਉਹ ਦੇ ਤਾਂ ਮੇਰਾ ਸੁਪਰਮੈਨ ਵਾਲੀ ਫੀਲਿੰਗ
ਗਰਮੀ ਦੇ ਫੁੱਲ ਨਜ਼ਾਰੇ ਬਾਬੇ। ਇਹ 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 ਆ ਚੱਕ ਓਏ, ਸੱਟ ਨਾ ਖਾ ਲਿਓ ਸਾਲਾ, ਨਿੱਕੀ ਜਿਹੀ ਖੇਲ ਆ ਓਏ।
ਹਕਾਲ
ਉਹਦੇ ਉਹ ਚ ਨਾ ਮੱਥਾ ਮਰਵਾ ਲਿਓ ਕੰਜਰ ਦਿਓ। ਹੋਰ ਹਨਾ ਉਹਦਾ ਲੱਤ। ਅੱਜ ਗੇੜਾ ਲਵਾਉਣ ਆਏ ਸੀ ਇਹਨੂੰ, ਅਕਾਲ ਨੂੰ। ਤੇ
ਹਲੋ ਹਕਾਲ।
ਹੈਂ ਦੇ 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 ਪੁੱਠੇ ਹੋ ਛਾਲਾਂ ਮਾਰਦੇ ਆ ਓਏ। ਆ ਪੈਪ ਜੀ ਬੱਜੂ ਕੰਜਰ ਦੇ ਤੁਹਾਡੇ ਆਹ ਸਿਰ 'ਚ, ਇਹੋ ਜਿਹੇ ਜੰਪ ਮਾਰੋਗੇ। ਇਹ ਦੇਖ ਕੇ ਨਾ ਹੋ ਪੁੱਤ ਛਾਲ ਦੇ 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 ਦੇ। ਹਾਂ ਬਾਬੇ, ਜਿਹੜੀ ਆ ਉਮਰ ਆ ਨਾ ਬਾਹਲੀ ਕੱਬੀ ਆ ਓਏ, ਕੋਈ ਫਿਕਰ ਫਾਕਾ ਨਹੀਂ, ਲੈ ਨਜ਼ਾਰੇ ਆ ਫੁੱਲ। ਕਹਿੰਦੇ ਨੇ ਬਾਹਲੀਆਂ ਪੁੱਠੀਆਂ ਛਾਲਾਂ ਮਾਰਦੇ, ਲੈ ਨਿੱਕੀ ਜਿਹੀ ਖੇਲ ਆ।
ਉਹ ਕੇਸ ਲੋਡ ਕਰ ਆਪਦੇ। ਤਾੜੀਆਂ ਮਾਰ,
ਕਮੈਂਟ ਕਰਿਓ,
ਕਮੈਂਟ ਕਰਿਆ ਠੀਕ ਆ।
ਕਮੈਂਟ ਕਰਿਓ,
ਸੱਟ ਨਾ ਖਾ ਲਿਓ।
ਸਬਸਕ੍ਰਾਈਬ ਕਰੋ, ਨਾਲ ਫੋਲੋ ਵੀ ਕਰਿਓ।
ਨਾ ਕਰੋ। ਆਟਾ ਤੂੰ ਪਾਇਆ ਹੈ। ਉਹ ਛੱਡ ਦੋ ਯਾਰ। ਤੇਰੀ ਆਤੀ। ਓਏ ਛੱਡ, ਓਏ ਛੱਡ ਦੋ ਯਾਰ। ਓ ਛੱਡ ਦੋ ਯਾਰ। ਛੱਡ। ਓਏ ਛੱਡ। ਓ ਛੱਡ।
ਓਏ ਸਾਲੇ ਸੱਟ ਨਾ ਖਾਵੇ।
ਲਾਈਕ ਕਰੋ।
ਪਤਾ ਨਹੀਂ ਕਿਹਨੂੰ ਤੇ।
ਬਈ ਅੱਗੋਂ ਲਾਈਆ, ਬਈ ਅੱਗੋਂ ਲਾਈਆ, ਅੱਗੋਂ ਲਾਈਆ।
ਬਾਈ, ਇਹ ਜ਼ਿੰਦਗੀ ਦੇ ਆਖਰੀ ਰੂਲ ਹੁੰਦੇ ਨੇ ਨਾ, ਹਨਾ?
ਹੂੰ, ਸਹੀ ਹੈ, ਠੀਕ ਹੈ।
ਇਹਦੇ ਧੌਣ ਨਾ ਖਿੱਚ।
ਨਾਲੇ ਐ ਨਹੀਂ ਕਾਮਲਾ ਜਿਹੜੀ ਨਾ ਬਾਲ ਹੱਥ ਪਾਈ ਜਾਂਦੇ ਨੇ।
ਆਹ ਝੰਡ
ਹੂੰ ਹੂੰ
ਐ ਕਹਿੰਦਾ ਡਿੱਗਦੇ ਵੀ ਸਵਾਰ ਹੁੰਦੇ ਨੇ। ਚੱਲ ਵੀ ਸ਼ੇਰਨੀਏ, ਇਹ ਤਾਂ ਪਾਉਣਾ ਸੀ ਬਾਬਾ ਤੁਸੀਂ ਉਹ ਆ ਜਾ ਆ ਜਾ।
ਇਹ ਤਾਂ ਬਾਬਾ ਬਿਨਾਂ ਉਹਦੇ ਤੇ ਬਹੁਤ ਤੁਰਦੀ ਰਹਿੰਦੀ ਆ ਬਸ।
ਹੈ
ਕੋਈ ਘੋੜੀ ਨਹੀਂ ਤਾਂ ਇਹੋ ਜਿਹੀ ਨਹੀਂ ਹੈਗੀ ਜਿਹੜੀ ਬਿਨਾਂ ਘਲਿਆਰੇ ਦੇ ਝੂਟਾ ਦੇ ਦੇ।
ਆ ਤੇਰੀ।
ਆਹ ਘੋੜੀ ਲੱਤਾਂ ਮਾਰਦੇ ਬਾਬਾ, ਇਹਦੇ ਕੋਲ ਨਾ ਛੱਡਿਆ ਕਰ।
ਮੈਂ ਕਿਹੜਾ ਛੱਡਿਆ, ਤਾਂ ਆਪੇ ਹੀ ਆ ਗਿਆ ਤੇ।
ਇਹ ਚੰਬੀ ਜੀ ਕਿਹਦੀ ਹੈ?
ਇਹ ਹੈਗੀ ਆ, ਇਹ ਤਾਂ ਸਿਰ ਉਹਦੀ ਆ, ਸਬਜ਼ੀ ਵੇਚਣ ਵਾਲੀ ਆ।
ਆ ਚੂਹੇ ਦੀ ਆ।
ਹੂੰ।
ਤੇਰਾ ਕੀ ਲੱਗਦਾ, ਡੈਡੀ ਲੱਗਦਾ ਤੇਰਾ?
ਮੇਰਾ ਦਾਦਾ ਲੱਗਦਾ।
ਅੱਛਾ, ਦਾਦਾ ਲੱਗਦਾ। ਜੀਤਾ ਤੇਰਾ ਡੈਡੀ ਆ।
ਹਲਾ ਆ ਯਾਰ।
3 ਤੇ 4।